ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨੈਟਫਲਿਕਸ ਇੱਕ ਬਹੁਤ ਵੱਡਾ ਵੈਬ ਸੀਰੀਜ਼ ਦਾ ਪਲੈਟਫਾਰਮ ਹੈਗਾ, ਲਾਈਕ ਨੋ ਇੰਟਰਨੈਸ਼ਨਲ ਕੰਟੈਂਟ ਉੱਥੇ ਆਉਂਦਾ। ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਜੋ ਵੈਬ ਸੀਰੀਜ਼ ਦਾ ਕੰਟੈਂਟ ਆ ਰਿਹਾ, ਉਹ ਕਿੱਦਾਂ ਲਾਈਕ ਗਰੋ ਹੋ ਸਕਦਾ, ਉਸਦੀ ਲਾਈਕ ਉਹ ਕਿੱਦਾਂ ਆਇਆ ਅਤੇ ਉਸਦੀ ਉਹ ਆਡੀਅੰਸ ਕਿੱਦਾਂ ਉਹਨੂੰ ਲਾਈਕ ਕਰ ਰਹੇ ਆ?
ਜਿਹੜੀ ਚੀਜ਼ ਆਪਾਂ ਡਿਸਕਸ ਕਰ ਰਹੇ ਹਾਂ ਕਿ ਪਹਿਲਾਂ ਐਕਚੁਅਲੀ ਪੰਜਾਬੀ ਇੰਡਸਟਰੀ ਦੇ ਵਿੱਚ ਵੈਬ ਸੀਰੀਜ਼ ਦਾ ਕੋਈ ਵੀ ਇੱਦਾਂ ਦਾ ਇੰਟਰਸਟ ਕਹਿ ਲਓ ਜਾਂ ਇੱਦਾਂ ਦਾ ਲੋਕ ਨਹੀਂ ਸੀ ਬਣਾਉਂਦੇ, ਹੈ ਨਾ। ਮੈਨੂੰ ਲੱਗਦਾ ਇਹਦੇ ਵਿੱਚ ਸਭ ਤੋਂ ਪਹਿਲਾਂ ਤੇ ਯੋਗਦਾਨ ਸੀਰੀਜ਼ ਵੱਧ ਬਣਨ ਦੇ ਵਿੱਚ ਕੋਵਿਡ ਦਾ। ਜਦੋਂ ਇਸ ਤੋਂ ਪਹਿਲਾਂ ਕੀ, ਕੋਵਿਡ ਤੋਂ ਪਹਿਲਾਂ ਸਾਡੇ ਕੋਲ ਸਿਰਫ ਇੱਕ ਥੀਏਟਰ ਸੀਗਾ ਕਿ ਅਸੀਂ 35 mm ਦੀ ਸਕਰੀਨ 'ਤੇ ਇੱਕ ਫਿਲਮ ਦੇਖਦੇ ਹਾਂ ਜਾ ਕੇ, ਜਾਂ ਉਸ ਤੋਂ ਇਲਾਵਾ ਅਸੀਂ ਵੱਧ ਤੋਂ ਵੱਧ YouTube 'ਤੇ ਜਾ ਕੇ ਮਿਊਜ਼ਿਕ ਵੀਡੀਓਜ਼ ਦੇਖ ਲਏ ਉਹ ਸਾਰੇ। ਮੈਨੂੰ ਐਂ ਲੱਗਦਾ ਕੋਵਿਡ ਤੋਂ ਬਾਅਦ ਨਾ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ, ਸਿਰਫ ਵੈਬ ਸੀਰੀਜ਼ ਨਹੀਂ। ਪਹਿਲਾਂ ਲੋਕ ਮੈਨੂੰ ਲੱਗਦਾ ਇੰਨੇ ਵਲੋਗ ਨਹੀਂ ਸੀ ਦੇਖਦੇ ਹੁੰਦੇ, ਲੋਕਾਂ ਨੂੰ ਇੰਨੇ ਵਲੋਗਰਾਂ ਦਾ ਪਤਾ ਨਹੀਂ ਸੀਗਾ। ਉਹ ਸਾਰੀਆਂ ਚੀਜ਼ਾਂ ਕੋਵਿਡ ਤੋਂ ਬਾਅਦ ਚੇਂਜ ਹੋਈਆਂ। ਬਹੁਤ ਸਾਰੇ ਨਵੇਂ ਕ੍ਰੀਏਟਰ ਆਏ ਕੋਵਿਡ ਤੋਂ ਬਾਅਦ।
ਹੂੰ ਹੂੰ
ਤੇ ਵੈਬ ਸੀਰੀਜ਼ ਦੀ ਜੇ ਗੱਲ ਕਰੀਏ, ਕਿਉਂਕਿ ਪਹਿਲਾਂ ਪਲੈਟਫਾਰਮ ਹੀ ਕੋਈ ਨਹੀਂ ਸੀਗਾ ਪੰਜਾਬੀ ਇੰਡਸਟਰੀ ਤੋਂ ਵੈਬ ਸੀਰੀਜ਼, ਕਿਉਂਕਿ ਵੈਬ ਸੀਰੀਜ਼ ਥੀਏਟਰ 'ਚ ਤੇ ਲੱਗੂਗੀ ਨਹੀਂ, YouTube ਲਈ ਕੋਈ ਕਰਦਾ ਨਹੀਂ ਸੀਗਾ। ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਇੱਕ ਅਜੇ ਤੱਕ ਫਿਲਹਾਲ ਇੱਕ ਜਿਹੜਾ ਆਪਣਾ OTT platform ਹੈ ਚੌਪਾਲ, ਜਿਹੜਾ ਪੰਜਾਬ ਦਾ ਅਜੇ ਤੱਕ ਇਹੀ ਹੈ, ਕਿਉਂਕਿ ਜਿਹੜੀ ਇਹ ਦੂਜੀ ਹੈ ਨੈਟਫਲਿਕਸ ਆ ਜਾਂ Amazon Prime ਆ, ਉਹ ਅਜੇ ਫਿਲਹਾਲ ਪੰਜਾਬ ਦੀ ਕੋਈ ਮਤਲਬ ਕਹਿਣ ਨੂੰ ਤੇ ਚਾਹੇ ਕੋਹਰਾ ਲਾ ਲਓ ਜਾਂ ਇੱਕ ਹੋਰ ਰਣਦੀਪ ਹੁੱਡਾ ਸਰ ਦੀ ਇੱਕ ਸੀਰੀਜ਼ ਸੀਗੀ ਜਿਹੜੀ, ਹੈ ਨਾ, ਉਹਨਾਂ ਦਾ ਬੇਸ ਪੰਜਾਬ ਹੀ ਉਹ, ਹਾਂ ਕੈਟ, ਸੌਰੀ ਮੈਂ ਨਾਮ ਸਕਿਪ ਕਰ ਰਿਹਾ ਸੀਗਾ, ਕੈਟ।
ਕੈਟ। ਕੈਟ।
ਹੁਣ ਉਹ ਹੈ ਤੇ ਕਹਾਣੀ ਪੰਜਾਬ ਦੀ ਆ, ਬਟ ਉਹਨੂੰ ਬਣਾਇਆ ਉਹਨਾਂ ਨੇ। ਆਪਣੇ ਕੋਲ ਇੱਕ ਚੌਪਾਲ ਫਿਲਹਾਲ ਹੈ, ਇੱਕ ਚੈਨਲ ਹੈ ਸਾਗਾ ਹਿੱਟਸ, ਉਹ ਵੀ ਆਪਣਾ ਪਲੈਟਫਾਰਮ ਜਿਹੜਾ ਉਹ ਜਲਦੀ ਰਿਲੀਜ਼ ਕਰ ਰਿਹਾ।
ਓਕੇ।
ਉੱਤੇ ਮੇਰੀਆਂ ਆਲਰੇਡੀ ਦੋ ਵੈਬ ਸੀਰੀਜ਼ ਜਿਹੜੀਆਂ ਮੈਂ ਸ਼ੂਟ ਕਰ ਚੁੱਕਾ। ਇੱਕ ਦਾ ਨਾਮ ਹੈ ਸੁੱਖਾ ਰੀਡਰ ਐਂਡ ਇੱਕ ਦਾ ਨਾਮ ਹੈ ਰਾਜਧਾਨੀ। ਉਹ ਦੋਨੋਂ ਆਲਰੇਡੀ ਸ਼ੂਟ ਹੋਈਆਂ ਪਈਆਂ, ਜਿਨ੍ਹਾਂ ਦੇ ਡਾਇਰੈਕਟਰ ਨੇ ਅਮਰਦੀਪ ਗਿੱਲ ਸਰ, ਬਹੁਤ ਸੀਨੀਅਰ ਲਿਰਿਸਿਸਟ ਨੇ, ਜਿਨ੍ਹਾਂ ਨੇ ਹੰਸ ਰਾਜ ਹੰਸ ਜੀ ਦੇ, ਅਮਰਿੰਦਰ ਗਿੱਲ ਸਰ ਦੇ ਜਾਂ ਹੋਰ ਬਹੁਤ ਵੱਡੀਆਂ ਫਿਲਮਾਂ, ਉਹਨਾਂ ਦੀ ਇੱਕ ਫਿਲਮ ਸੀਗੀ ਜ਼ੋਰਾ 10 ਨੰਬਰੀਆ, ਬਾਈ ਦੀਪ ਸਿੱਧੂ ਮੇਨ ਲੀਡ ਨੇ ਉਸ ਫਿਲਮ ਦੇ ਵਿੱਚ। ਉਹਨਾਂ ਦੇ ਨਾਲ ਮਤਲਬ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ, ਕਿਉਂਕਿ ਉਹ ਬਹੁਤ ਜ਼ਿਆਦਾ ਸੀਨੀਅਰ ਨੇ ਇਸ ਇੰਡਸਟਰੀ ਦੇ ਵਿੱਚ, ਤੇ ਉਹ ਉਸ ਪਲੈਟਫਾਰਮ 'ਤੇ ਆ ਰਹੀਆਂ। ਮੈਨੂੰ ਐਂ ਲੱਗਦਾ ਕਿ ਅੱਗੇ ਅੱਗੇ ਪਲੈਟਫਾਰਮ ਵੀ ਵਧਣਗੇ ਤੇ ਟ੍ਰੈਂਡ ਵੀ ਵਧੂ। ਇੱਕ ਦੂਜੀ ਗੱਲ ਜਿਹੜੀ ਹੈ ਕਿ ਫਿਲਮ ਦੇ ਵਿੱਚ ਤੁਹਾਡੇ ਕੋਲ ਟਾਈਮ ਘੱਟ ਹੁੰਦਾ, ਇੱਕ ਕਹਾਣੀ ਨੂੰ ਕਨਵੇ ਕਰਨ ਦਾ। ਸੀਰੀਜ਼ ਦੇ ਵਿੱਚ ਤੁਸੀਂ ਡਿਟੇਲ ਦੇ ਵਿੱਚ ਜਾ ਕੇ ਕੋਈ ਗੱਲ ਕਰ ਸਕਦੇ। ਈਵਨ ਸਪੋਜ਼ ਜਿਵੇਂ ਮੈਂ ਇੱਕ ਕਰੈਕਟਰ ਦਾ ਕਾਲ ਆਇਆ ਤੇ ਹੋ ਸਕਦਾ ਜੇ ਫਿਲਮ ਹੈ ਤੇ ਉਹਦੇ 'ਚ ਇੱਕ ਕਰੈਕਟਰ ਦਾ ਡਾਇਲੋਗ ਚੱਲ ਰਿਹਾ, ਇੱਕ ਕਰੈਕਟਰ ਦੇ ਵਿਜ਼ੂਅਲ ਚੱਲ ਰਿਹਾ ਕਿ ਹਾਂ ਆਹ ਗੱਲ ਮੈਂ ਸੁਣੀ, ਗੱਲ ਇਦਾਂ ਹੀ। ਜਦੋਂ ਸੀਰੀਜ਼ ਹੁੰਦੀ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਉਸ ਕਰੈਕਟਰ ਨੂੰ ਵੀ ਸ਼ੂਟ ਕਰ ਸਕਦੇ ਕਿ ਉਹ ਕਿਹੜੀ ਸਿਚੁਏਸ਼ਨ 'ਚ ਬੈਠਾ ਇਸ ਵੇਲੇ।
ਹੂੰ
ਮਤਲਬ ਸੀਰੀਜ਼ ਦੇ ਵਿੱਚ ਤੁਹਾਡੇ ਕੋਲ ਟਾਈਮ ਆ, ਤੁਹਾਡੇ ਕੋਲ ਇੱਕ ਪ੍ਰੋਪਰ 3.5 ਘੰਟੇ, ਜੇ ਮੰਨ ਲਓ ਅੱਧੇ ਘੰਟੇ ਦਾ ਵੀ ਇੱਕ ਐਪੀਸੋਡ ਹੈ, ਤੁਸੀਂ ਚਾਹੇ ਉਹਦੇ 8 ਐਪੀਸੋਡ ਬਣਾ ਲਓ, ਤੁਹਾਡਾ ਕੋਈ ਟਾਈਮ ਬਾਉਂਡ ਨਹੀਂ ਹੈ ਕਿ ਨਹੀਂ। ਇੱਕ ਤੁਸੀਂ ਇਹ ਵੀ ਨਹੀਂ, ਇੱਕ ਐਪੀਸੋਡ ਤੁਸੀਂ ਭਾਵੇਂ 25 ਮਿੰਟ ਦਾ ਬਣਾ ਲਿਆ ਤੇ ਦੂਜਾ 35 ਦਾ ਵੀ ਕਰ ਸਕਦੇ ਹੋ। ਕੋਈ ਉਹ ਇੱਕ ਡੇਲੀ ਸੋਪ ਹੁੰਦਾ ਨਾ ਜਿਵੇਂ, ਉਹਦੇ 'ਚ ਪਤਾ ਹੁੰਦਾ ਕਿ ਜੇ ਅੱਧੇ ਘੰਟੇ ਦਾ ਇੱਕ ਟੀਵੀ ਸੀਰੀਅਲ ਆ, 5 ਮਿੰਟ ਦੀ ਐਡਵਰਟੀਜ਼ਮੈਂਟ ਤੇ 25 ਮਿੰਟ ਦਾ ਸੀਰੀਅਲ ਆ। ਇੱਦਾਂ ਦਾ ਸੀਰੀਜ਼ 'ਚ ਕੁਛ ਨਹੀਂ, ਤੁਸੀਂ ਕਿਸੇ ਵੀ ਤਰੀਕੇ ਆਪਣੀ ਕਹਾਣੀ ਨੂੰ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਡਾਇਰੈਕਟਰ ਨੂੰ ਕਿ ਮੈਂ ਇਸ ਪੁਆਇੰਟ 'ਤੇ ਆ ਕੇ ਕੱਟ ਲਾਊਂਗਾ, ਜਿਹਦੇ ਨਾਲ ਕਿ ਇੱਕ ਆਡੀਅੰਸ ਦਾ ਮਤਲਬ ਇੱਕ ਇੰਟਰਸਟ ਹੋਰ ਕ੍ਰੀਏਟ ਹੋਊਗਾ ਕਿ ਅਗਲੇ ਐਪੀਸੋਡ ਕਿੱਥੋਂ ਸ਼ੁਰੂ ਹੁੰਦਾ ਜਾਂ ਕੀ ਹੋਊਗਾ।
ਹੂੰ
ਇਸ ਕਰਕੇ ਮੈਨੂੰ ਲੱਗਦਾ ਕਿ ਸੀਰੀਜ਼ ਦਾ ਟ੍ਰੈਂਡ ਵੱਧ ਗਿਆ।
ਇਹ ਵੀ ਗੱਲ ਹੈ ਕਿ ਵੈਬ ਸੀਰੀਜ਼ ਵਿੱਚ I think young audience ਜ਼ਿਆਦਾ ਹੀ ਉੱਥੇ ਆ।
ਹਾਂ,
ਪਹਿਲਾਂ ਸੀਗਾ ਨਾ ਕਿ ਇੰਡੀਅਨ ਟੀਵੀ ਡਰਾਮਾਜ਼ ਹੈਗੇ ਸੀਗੇ ਤੇ ਸਾਰੇ ਹਾਊਸ ਵਾਈਫਸ ਦੇਖਦੀਆਂ ਸੀਗੀਆਂ, that ਸਾਸ ਬਹੂ type serials and all that, but now people are moving towards web series because they are like more rich stories out there.
ਬਿਲਕੁਲ
ਕੁਝ ਆਪਣੇ ਰਿਲੇਟਡ ਜਿਹੜੀ ਸਟੋਰੀਜ਼ ਹੁੰਦੀਆਂ, ਉਹ ਸਾਨੂੰ ਦੇਖਣ ਨੂੰ ਮਿਲਦੀਆਂ ਵੈਬ ਸੀਰੀਜ਼ ਵਿੱਚ ਵੀ, as compare to like series, Indian serials, ਉਹੀ same stories like over and over again ਕੀਤੀ ਜਾਂਦੀਆਂ, like people are getting like bored with that now.
ਬਿਲਕੁਲ ਬਿਲਕੁਲ। ਇੱਕ ਹੋਰ ਵੀ ਹੈ ਨਾ ਕਿ ਮਤਲਬ ਸੀਰੀਜ਼ ਦੇ ਵਿੱਚ ਡਿਟੇਲ ਵਰਕ ਕਰਨ ਲਈ ਤਾਂ ਮਿਲਦਾ ਵੀ ਆ, ਇੱਕ ਜਿਹੜੀਆਂ ਵੈਬ ਸੀਰੀਜ਼ ਆ ਉਹ ਫਿਲਮ ਨਾਲੋਂ ਜ਼ਿਆਦਾ ਰੀਅਲਿਸਟਿਕ ਹੁੰਦੀਆਂ।
ਐਗਜ਼ੈਕਟਲੀ.
ਉਹ ਹੁਣ ਮੈਂ as a DP, as a cinematographer ਜਦੋਂ ਮੈਂ ਕੋਈ ਫਿਲਮ ਸ਼ੂਟ ਕਰਦਾ, ਫਿਰ ਉਹਦੇ 'ਚ ਮੇਰੇ ਕੋਲ ਇੱਕ ਮੇਰੀ ਲਿਮਿਟਸ ਹੁੰਦੀਆਂ ਕਿ ਮੈਂ ਮਤਲਬ ਥੀਏਟਰ ਦੇ ਵਿੱਚ ਉਹ ਫਿਲਮ ਚੱਲਣੀ ਆ, ਉਹਦੀ ਇੱਕ ਲੁੱਕ ਮੈਂ ਕਿੰਨਾ ਕੁ ਓਵਰ ਸ਼ੂਟ ਕਰਨਾ, ਕਿੰਨਾ ਕੁ ਅੰਡਰ ਸ਼ੂਟ ਕਰਨਾ, ਫਿਰ ਉਹਦੇ ਵਿੱਚ ਸਕਿਨ ਟੋਨ ਮੇਰੀ ਕਿੱਦਾਂ ਦੀ ਰਹੂਗੀ, ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੀਦਾ। ਸੀਰੀਜ਼ 'ਚ ਵੀ ਹੈ, ਬਟ ਸੀਰੀਜ਼ 'ਚ ਕੀ ਹੈ ਕਿ ਜੇ ਕਰੈਕਟਰ ਜਿਹੜਾ ਆ ਉਹ ਜਿੱਦਾਂ ਦਾ, ਉਹਨੂੰ ਉਸ ਤਰੀਕੇ ਨੈਚੁਰਲ ਸ਼ੂਟ ਕੀਤਾ ਜਾ ਸਕਦਾ, ਕਿ ਜ਼ਰੂਰੀ ਨਹੀਂ ਉਹਨੂੰ ਗਲੋਸੀ ਲੁੱਕ ਰੱਖਣੀ ਆ ਉਹਦੀ। ਜਿਵੇਂ ਹੁਣ ਸੀਰੀਜ਼ ਆਪਾਂ ਦੇਖਦੇ ਹਾਂ, ਜੇ ਹੁਣ ਹਾਲੀਵੁੱਡ ਦੀਆਂ ਬਹੁਤ ਸਾਰੀਆਂ ਸੀਰੀਜ਼ ਮੈਂ ਦੇਖੀਆਂ, ਉਹਦੇ 'ਚ ਕੀ ਹੈ ਕਿ ਜੇ ਧੁੱਪ 'ਚ ਸ਼ੂਟ ਕਰ ਰਿਹਾ ਨਾ ਉਹ, ਤੇ ਉਹਦੇ ਲਈ ਉਹ ਚਿਮਰਾਜ਼ ਜਾਂ ਉਹਨੂੰ ਉਹਦੀ ਲਾਈਟ ਕੱਟ ਨਹੀਂ ਕਰਦੇ, ਉਹ ਉਹਨੂੰ ਉੱਦਾਂ ਹੀ ਸ਼ੂਟ ਕਰਦੇ ਜਿਸ ਸਿਚੁਏਸ਼ਨ ਦੇ ਵਿੱਚ ਕਰੈਕਟਰ ਹੁੰਦਾ। ਬਟ ਜੇ ਫਿਲਮ ਕਰਾਂਗੇ ਤਾਂ ਉਹਨੂੰ ਥੋੜ੍ਹਾ ਜਿਹਾ ਮੋਲਡ ਕਰਾਂਗੇ ਆਪਾਂ, ਕਿਉਂਕਿ ਉਹ ਜਦੋਂ ਆਪਾਂ ਇਨਡੋਰ ਦੇਖਦੇ ਹਾਂ ਨਾ ਚੀਜ਼, ਉਹ ਹੋਰ ਚੀਜ਼ ਹੋ ਜਾਂਦੀ ਹੈ। ਸੀਰੀਜ਼ ਦੇ ਵਿੱਚ ਆਪਾਂ ਨੂੰ ਆਪਣੇ ਕੋਲ ਹੁੰਦਾ ਸਕੋਪ ਕਿ ਆਪਾਂ ਇਹਨੂੰ ਖੁੱਲ੍ਹੇ ਤਰੀਕੇ ਨਾਲ ਸ਼ੂਟ ਕਰ ਸਕਦੇ ਹਾਂ ਆਪਣਾ।
Punjabi web series ਜੋ ਆਉਣ ਲੱਗ ਪਈਆਂ, ਉਹ ਕੋਵਿਡ ਤੋਂ ਬਾਅਦ ਆਉਣ ਲੱਗੀਆਂ, ਮੇਨਲੀ 4 ਸਾਲ, 4 ਇਅਰਸ, ਰਾਈਟ? ਤੇ what do you think ਕਿ ਉਸਦੀ ਗਰੋਥ ਕਿੱਦਾਂ ਹੋਏਗੀ ਐਸ ਕੰਪੇਅਰ ਟੂ ਨੈਟਫਲਿਕਸ? ਜਿਵੇਂ ਕਿ ਨੈਟਫਲਿਕਸ ਤੋਂ ਜੋ ਕੰਟੈਂਟ ਆ ਰਿਹਾ, ਜੋ ਜਿਸ ਟਾਈਪ ਦੀ cinematography ਸ਼ੂਟ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਉਸ ਲੈਵਲ ਦਾ ਸ਼ੂਟ ਹੋ ਰਿਹਾ ਅਤੇ ਕਿੰਨਾ ਕੁ ਟਾਈਮ ਲੱਗੇਗਾ ਕਿ Punjabi, be it like films industry, anything, ਕਿ ਉਸ ਲੈਵਲ 'ਤੇ ਪਹੁੰਚ ਸਕਦਾ?
ਦੇਖੋ, ਹੋਣ ਨੂੰ ਤੇ ਕੁਛ ਵੀ ਹੋ ਸਕਦਾ, ਕਿਉਂ ਜੇ ਮੈਂ ਵੇਖਾਂ ਹੁਣ ਜਿਹੜਾ ਸਾਊਥ ਦਾ ਸਿਨੇਮਾ ਹੈ, ਹਨਾ, ਹੈ ਉਹ ਵੀ ਰੀਜਨਲ ਸਿਨੇਮਾ ਜਿੱਦਾਂ ਪੰਜਾਬ ਦਾ ਸਿਨੇਮਾ, ਸਿਰਫ ਇਹ ਕਿ ਉੱਥੋਂ ਦੇ ਲੋਕ ਨੇ ਉਹਨਾਂ ਲਈ ਫਿਲਮ ਵੇਖਣਾ। ਮੇਰੇ ਜਿਹੜੇ ਕੁਝ ਉੱਧਰ ਦੋਸਤ ਸ਼ੂਟ ਕਰਕੇ ਆਏ ਨੇ, ਉਹਨਾਂ ਮੈਨੂੰ ਦੱਸਿਆ ਕਿ ਉੱਧਰ ਦੇ ਲੋਕਾਂ ਦਾ ਕਲਚਰ ਹੈ ਫਿਲਮ ਦੇਖਣਾ,
ਹੂੰ
ਸਮਝੇ? ਹੁਣ ਆਪਣੇ ਲੋਕਾਂ ਦਾ ਕਲਚਰ ਨਹੀਂ ਆ ਇੱਥੋਂ ਦਾ ਫਿਲਮ। ਆਪਣੇ ਲੋਕ ਪਹਿਲਾਂ ਫਿਲਮਾਂ ਦੇਖਦੇ, ਹੁਣ ਲੋਕ ਬਹੁਤ ਬਿਜ਼ੀ ਹੋ ਗਏ, ਹੋਰ 100 ਚੀਜ਼। ਉੱਥੇ ਕੋਈ ਇੱਕ ਫਿਲਮ ਜਿਹੜੀ ਕੋਈ ਬਹੁਤ ਵੱਡਾ ਬਿਜ਼ਨਸ ਨਹੀਂ ਵੀ ਕੀਤੀ, ਉਹ ਫਿਰ ਵੀ ਪੰਜਾਬ ਦੀ ਇੰਡਸਟਰੀ ਦੀ ਜਿਹੜੀ ਹਿੱਟ ਫਿਲਮ ਜਿੰਨਾ ਬਿਜ਼ਨਸ ਕਰ ਦਿੰਦੀ, ਕਿਉਂਕਿ ਉੱਥੋਂ ਦੇ ਲੋਕ ਫਿਲਮਾਂ ਦੇਖਦੇ ਆ। ਆਪਣੇ ਉਹ ਰੁਝਾਨ ਨਹੀਂ ਹੈਗਾ। ਮਤਲਬ ਉਸ ਕਰਕੇ ਵੀ ਆਪਣਾ ਸਿਨੇਮਾ ਕਿਤੇ ਨਾ ਕਿਤੇ ਮੈਨੂੰ ਪਰਸਨਲੀ ਲੱਗਦਾ ਕਿ ਰਹਿ ਜਾਂਦਾ, ਉਹ ਚੀਜ਼ਾਂ ਰਹਿ ਜਾਂਦੀਆਂ, ਕਿਉਂਕਿ ਇੱਕ ਪ੍ਰੋਡਿਊਸਰ ਜੋ ਪੈਸਾ ਲਾ ਰਿਹਾ, ਇੱਕ ਮੇਕਰ ਜੋ ਬਣਾ ਰਿਹਾ, ਕਿਸੇ ਰਾਈਟਰ ਨੇ ਕਹਾਣੀ ਲਿਖੀ, ਉਹਨਾਂ ਦੀ ਬਹੁਤ ਮਿਹਨਤ ਲੱਗੀ ਹੁੰਦੀ। ਕਿਸੇ ਵੇਲੇ ਬਹੁਤ ਚੰਗੀਆਂ ਚੰਗੀਆਂ ਫਿਲਮਾਂ ਵੀ ਆ ਜਿਹੜੀਆਂ ਉਹ ਚੰਗਾ ਬਿਜ਼ਨਸ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਥੋੜ੍ਹਾ ਬਹੁਤਾ ਭਾਵੇਂ ਆਪਾਂ ਜਿੰਨਾ ਮਰਜ਼ੀ, ਪਰ ਥੋੜ੍ਹਾ ਬਹੁਤਾ ਮੋਰਲ ਡਾਊਨ ਤੇ ਹੁੰਦਾ ਹੀ ਆ, ਚਾਹੇ ਆਰਟਿਸਟ ਹੋਵੇ, ਚਾਹੇ ਮੇਕਰ ਹੋਵੇ, ਚਾਹੇ ਪ੍ਰੋਡਿਊਸਰ ਹੋਵੇ। ਉਹ ਉਸ ਲੈਵਲ ਤੱਕ ਆਉਣ ਲੱਗਿਆ ਮੈਨੂੰ ਲੱਗਦਾ ਥੋੜ੍ਹਾ ਟਾਈਮ ਲੱਗੂਗਾ, ਬਟ ਜੇ ਕਿਉਂਕਿ ਉਹ ਚੀਜ਼ਾਂ ਦਾ ਫਰਕ ਤਾਂ ਰਹਿ ਗਿਆ। ਜਿਵੇਂ ਹੁਣ ਪਹਿਲਾਂ 1947 ਦੇ ਵਿੱਚ ਤੇ ਆਪਾਂ ਪਿੱਛੋਂ ਸ਼ੁਰੂ ਕਰੀਏ ਸਿਨੇਮਾ ਨੂੰ, ਤੇ 47 ਤੋਂ ਪਹਿਲਾਂ ਇੰਡੀਆ ਪਾਕਿਸਤਾਨ ਦੇ ਸਿਨੇਮੇ ਵਾਲੀ ਜਾਂ ਇੰਡੀਆ ਜਾਂ pollywood ਪੰਜਾਬੀ, ਇਹ ਤਾਂ ਕੁਛ ਸੀਗਾ ਹੀ ਨਹੀਂ ਉਦੋਂ। ਤੇ ਸਾਰੀ ਆਪਣੀ ਇੰਡਸਟਰੀ, ਜਿੰਨੇ ਵੀ ਅੱਜ ਦੀ ਡੇਟ ਦੇ ਵਿੱਚ ਵੱਡੇ ਮੇਕਰ ਨੇ ਬੰਬੇ ਦੇ ਵਿੱਚ, ਵੱਡੇ ਪ੍ਰੋਡਿਊਸਰ ਨੇ, ਆਲਮੋਸਟ 50-60% ਤੇ ਪੰਜਾਬ ਦੇ ਲੋਕ ਹੈ ਜਿਹੜੇ ਪੁਰਾਣੇ ਇੱਥੋਂ ਉੱਠ ਕੇ ਲਾਹੌਰ ਤੋਂ ਜਾਂ ਸ਼ਿਫਟ ਹੋਏ। ਕਪੂਰ ਫੈਮਿਲੀ ਆਪਾਂ ਜਿਹੜੇ ਰਣਬੀਰ ਕਪੂਰ ਉਹਨਾਂ ਦੇ ਜਿਹੜੇ ਵੱਡੇ ਐਂਸੈਸਟਰ ਸਾਰੇ ਜਾਣੇ, ਪ੍ਰਿਥਵੀ ਰਾਜ ਕਪੂਰ ਸਰ ਜਿਹੜੇ ਵੱਡੇ ਬਹੁਤ ਸਿਆਣ ਆ, ਉਹ ਸਾਰੇ ਜਦੋਂ ਉਹਨਾਂ ਨੇ ਵੇਖਿਆ, ਜਦੋਂ ਪਾਰਟੀਸ਼ਨ ਹੋਈ, ਉਹਨਾਂ ਨੂੰ ਲੱਗਾ ਕਿ ਯਾਰ ਅਸੀਂ ਤੇ ਇੱਥੇ ਕੰਮ ਕਰ ਹੀ ਰਹੇ ਹਾਂ ਆਲਰੇਡੀ ਇੰਡੀਆ ਦੇ ਵਿੱਚ। ਜਦੋਂ ਇੰਡੀਆ ਪਾਕਿਸਤਾਨ ਬਣਿਆ ਤੇ ਇੰਡੀਆ ਦੇ ਵਿੱਚ ਕੰਮ ਕਿੱਥੇ ਹੋ ਰਿਹਾ ਸੀਗਾ? ਬੰਬੇ। ਜੇ ਪਾਰਟੀਸ਼ਨ ਨਾ ਹੋਈ ਹੁੰਦੀ ਤੇ ਸ਼ਾਇਦ ਅੱਜ ਆਪਣੀ ਇੰਡਸਟਰੀ ਬਹੁਤ ਵੱਡੀ ਹੁੰਦੀ। ਫਿਰ ਉਸ ਤੋਂ ਬਾਅਦ ਜਦੋਂ 84 ਦੇ ਵਿੱਚ ਵਰਿੰਦਰ ਜਿਹੜੇ ਹਨਾ, ਧਰਮਿੰਦਰ ਦੇ ਜਿਹੜੇ ਭੂਆ ਜੀ ਦੇ ਬੇਟੇ ਸੀਗੇ, ਉਹਨਾਂ ਦੀ ਵੀ ਡੈਥ ਹੋਈ, ਉਦੋਂ ਵੀ ਇੱਕ ਵਾਰੀ ਬ੍ਰੇਕ ਲੱਗ ਗਈ। ਫਿਰ ਉਸ ਤੋਂ ਬਾਅਦ ਇਹ ਜਿਹੜੇ ਜਿਹੜੇ ਜਿੰਨੇ ਜਿੰਨੇ ਸਾਲਾਂ ਦਾ ਬ੍ਰੇਕ ਪਿਆ, ਆਪਾਂ ਉਨੇ ਉਨੇ ਸਾਲ ਪਿੱਛੇ ਆ ਗਏ।
ਹੂੰ
ਜੇ ਮੰਨ ਲਓ ਪਾਰਟੀਸ਼ਨ ਤੋਂ ਬਾਅਦ ਉੱਥੇ ਚੱਲ ਕੇ 10-20 ਸਾਲ ਫਿਲਮਾਂ ਨਹੀਂ ਬਣੀਆਂ, ਆਪਾਂ ਉਨੇ ਪਿੱਛੇ ਹੋ ਗਏ। ਫਿਰ ਉਸ ਤੋਂ ਬਾਅਦ 80s ਦੇ ਟਾਈਮ ਤੋਂ ਬਾਅਦ ਉੱਥੇ 10-12 ਸਾਲ ਦੇ ਉਹ ਆਪਾਂ ਉਨੇ ਸਾਲ ਪਿੱਛੇ ਆ ਗਏ ਉਹਨਾਂ ਤੋਂ। ਸ਼ਾਇਦ ਆਪਾਂ ਜੇ ਉਦੋਂ ਨਾਲ ਫਿਲਮਾਂ ਬਣਦੀਆਂ ਰਹਿੰਦੀਆਂ ਤੇ ਨਾਲ ਨਾਲ ਆਪਣੀ ਵੀ ਅਪਡੇਟ ਹੁੰਦੀਆਂ। ਖੈਰ ਹੁਣ ਤੇ ਬਹੁਤ ਵੱਡਾ ਆਪਣੀ ਇੰਡਸਟਰੀ ਨੂੰ ਆਪਾਂ ਇਹ ਨਹੀਂ ਕਿ ਮਤਲਬ ਜਿਹਦੇ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤੇ ਜਿੱਡੀ ਵੱਡੀ punjabi music ਇੰਡਸਟਰੀ ਹੈ, ਇੰਡੀਆ ਦੇ ਵਿੱਚ ਕੋਈ ਵੀ ਮਿਊਜ਼ਿਕ ਇੰਡਸਟਰੀ ਇੰਨੀ ਨਹੀਂ ਹੈਗੀ ਵੱਡੀ।
ਕਿ ਮਤਲਬ ਆਪਣੇ ਲੋਕਾਂ ਦੇ ਨਾਲ, ਮਤਲਬ ਜਿਹੜੇ ਗੋਰੇ ਜਿਹੜੇ ਬਾਹਰ ਬਹੁਤ ਵੱਡੇ ਆਰਟਿਸਟ, ਉਹ ਆਪਣੇ ਬੰਦਿਆਂ ਨਾਲ ਕੋਲੈਬੋਰੇਟ ਕਰਦੇ ਨੇ, ਵਿਚ ਮੀਨ ਕਿ ਆਪਣਾ ਮਿਊਜ਼ਿਕ ਬਹੁਤ ਵੱਡੇ ਆ।
ਦਿਲਜੀਤ ਨੂੰ ਲੈ ਲਓ is the biggest example.
ਹੁਣ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਕੱਲ੍ਹ ਹੀ ਉਹਨਾਂ ਦਾ ਗਾਣਾ ਰਿਲੀਜ਼ ਹੋਇਆ ਸਟੈਫਲੋਨ ਦਾ, ਉਹ ਵੀ ਮਤਲਬ ਉਹਨਾਂ ਨਾਲ ਕੋਲੈਬ ਕਰ ਰਹੇ, ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਨਾਲ ਕੋਲੈਬ ਹੋ ਰਹੀ। ਮਤਲਬ ਮਿਊਜ਼ਿਕ ਇੰਡਸਟਰੀ ਦਾ ਤੇ ਕੋਈ ਤੋੜ ਨਹੀਂ। ਜੇ ਆਪਾਂ ਫਿਲਮ ਦੀ ਵੀ ਗੱਲ ਕਰੀਏ ਤੇ ਜਦੋਂ ਤੁਹਾਨੂੰ ਦੱਸਾਂ 47 ਤੋਂ ਬਾਅਦ ਫਿਰ 80s ਦੇ ਵਿੱਚ ਹਨਾ ਚੀਜ਼ਾਂ ਹੋਈਆਂ, ਫਿਰ ਉਸ ਤੋਂ ਬਾਅਦ 2000 ਸੰਨ ਦੇ ਆਸ-ਪਾਸ ਹਨਾ ਜੀ ਆਇਆਂ ਨੂੰ ਫਿਲਮ ਆਈ ਸੀਗੀ, ਜਿਹਨੂੰ ਬਣਾਇਆ ਸੀਗਾ ਮਨ ਜੀ ਨੇ, ਮਨਮੋਹਨ ਸਿੰਘ ਜੀ ਹਨਾ, ਬਹੁਤ ਸੀਨੀਅਰ, ਮਤਲਬ ਸਭ ਤੋਂ ਮਤਲਬ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਜਿੰਨਾ ਐਜ਼ ਅ DOP ਕਿਸੇ ਦਾ ਨਾਮ ਨਹੀਂ ਕਿ ਬਹੁਤ, ਕਿਉਂਕਿ ਉਹ ਮੁਹੱਬਤੇਂ, DDLJ, ਉਹ ਸਾਰੀਆਂ ਫਿਲਮਾਂ ਦੇ DOP ਸੀਗੇ, cinematographer ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਯਾਰ ਪੰਜਾਬ 'ਚ ਫਿਲਮਾਂ ਨਹੀਂ ਬਣ ਰਹੀਆਂ, ਉਹਨਾਂ ਨੇ ਜੀ ਆਇਆਂ ਨੂੰ ਫਿਲਮ ਬਣਾਈ ਜੋ ਕਿ ਸੁਪਰ ਹਿੱਟ ਹੋਈ ਫਿਲਮ। ਮੈਨੂੰ ਲੱਗਦਾ ਕੋਈ ਪੰਜਾਬ ਦੇ ਸਾਰੀਆਂ ਫੈਮਿਲੀ CD ਚੱਲਦੀਆਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਸਾਰਿਆਂ, ਮੈਂ ਆਪ ਆਪਣੀ ਫੈਮਿਲੀ ਦੇ ਨਾਲ ਸਾਰੇ ਟੱਬਰ ਨੇ ਬਹਿ ਕੇ ਫਿਲਮ ਵੇਖੀ ਕਿ ਇੰਨਾ ਕਰੇਜ਼ ਸੀ ਕਿ ਇੰਨੇ ਸਾਲਾਂ ਬਾਅਦ ਕੋਈ ਪੰਜਾਬੀ ਫਿਲਮ ਆਈ। ਫਿਰ ਉਸ ਤੋਂ ਬਾਅਦ ਬੈਕ ਟੂ ਬੈਕ ਹੀ ਫਿਲਮਾਂ ਪੰਜਾਬੀ ਬਣੀਆਂ, ਜੀ ਆਇਆਂ ਨੂੰ, ਸਾਨੂੰ ਮਾਣ ਵਤਨਾਂ ਦਾ, ਮਿੱਟੀ ਵਾਜਾਂ ਮਾਰਦੀ, ਮਾਈ ਪਿੰਡ my home, ਸਾਰੀਆਂ ਕਹਿਣ। ਫਿਰ ਉਸ ਤੋਂ ਬਾਅਦ ਇੱਕ ਦੌਰ ਫੇਰ ਸ਼ੁਰੂ ਹੋ ਗਿਆ ਫਿਲਮਾਂ ਦਾ। ਤਾਂ ਮੈਨੂੰ ਐਂ ਲੱਗਦਾ ਕਿ ਉਹ ਜਿਹੜਾ ਇੱਕ ਫਰਕ ਪਿਆ ਕੁਝ ਸਾਲਾਂ ਦਾ, ਉਹ ਫਰਕ ਸਾਡੇ ਕੰਮ 'ਚ ਵੀ ਹੋ ਗਿਆ, ਰਹਿ ਗਿਆ, ਕਿਉਂਕਿ ਲੋਕ ਜਿਹੜੇ ਹੁਣ ਬੰਬੇ ਦੇ ਲੋਕ ਆਉਂਦੇ ਨੇ ਪੰਜਾਬ 'ਚ ਕੰਮ ਕਰਨੇ, ਬੰਬੇ ਦੇ ਬਹੁਤ ਸਾਰੇ DOP ਜਿਹੜੇ ਪੰਜਾਬ 'ਚ ਕੰਮ ਕਰਦੇ ਨੇ, ਬੰਬੇ ਦੇ ਬਹੁਤ ਵੱਡੇ ਵੱਡੇ ਆਰਟਿਸਟ। ਹੁਣ ਪਿੱਛੇ ਜੇ ਸ਼ੇਰਾਂ ਦੀ ਕੌਮ ਪੰਜਾਬੀ ਹੈ ਨਾ ਫਿਲਮ ਰਿਲੀਜ਼ ਅਨਾਉਂਸ ਕੀਤੀ, ਜਿਸ 'ਚ ਗਿੱਪੀ ਭਾਜੀ ਉਹਨਾਂ ਨੇ, ਸੰਜੇ ਦੱਤ ਸਰ ਨੂੰ ਉਹਨਾਂ ਨੂੰ ਹੈ, ਮਤਲਬ ਪੰਜਾਬੀ ਫਿਲਮ ਦੇ ਵਿੱਚ ਉਹ ਆ ਰਹੇ ਨੇ। ਮਤਲਬ ਕੋਈ ਲੈਵਲ ਤੇ ਹੋ ਗਿਆ ਪੰਜਾਬੀ ਇੰਡਸਟਰੀ ਦਾ ਉਸ ਲੈਵਲ ਦਾ ਕਿ pollywood ਦੇ ਸਟਾਰਸ, ਵੱਡੇ ਵੱਡੇ ਸਟਾਰਸ ਜਿਹੜੇ ਪੰਜਾਬੀ ਇੰਡਸਟਰੀ ਦੇ ਵਿੱਚ ਇਨ ਕਰ ਰਹੇ ਨੇ।
Oh wow.
ਮਤਲਬ ਮੈਨੂੰ ਐਂ ਲੱਗਦਾ ਥੋੜ੍ਹਾ ਟਾਈਮ ਲੱਗੂਗਾ, ਪਰ ਪੰਜਾਬੀ ਇੰਡਸਟਰੀ ਇੱਕ ਲੈਵਲ ਤੇ ਹੋ ਗਈ ਆਪਣੇ ਹੋਰ ਇਸ ਤੋਂ ਬਾਅਦ।